ਰੈਲੀ ਨੂੰ ਕਿਵੇਂ ਦੇਖਦੇ ਹੋ?
ਕੱਲ ਕਲਾਨੌਰ ਵਿਖੇ ਇੱਕ ਬੜੀ ਮਹਾਂ ਰੈਲੀ ਜਿਹੜੀ ਹੋਣ ਜਾ ਰਹੀ ਹੈ, ਜਿਹਦੇ ਵਿੱਚ ਮੁੱਖ ਮੰਤਰੀ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੇ ਉਹ ਆ ਰਹੇ ਨੇ। ਉਹਨਾਂ ਦੇ ਨਾਲ ਜਿਹੜੇ ਲੋਕ ਸਭਾ ਦੇ ਉਮੀਦਵਾਰ ਅਮਰਸ਼ੇਰ ਸਿੰਘ ਜੀ ਸੈਰੀ ਕਲਸੀ, ਉਹ ਸਪੈਸ਼ਲ ਤੌਰ ਤੇ ਇਹ ਰੈਲੀ ਕਲਾਨੌਰ 'ਚ ਰੱਖੀ ਹੈ।
ਤੇ ਸਰ, ਕਿੱਦਾਂ ਦੇ ਪ੍ਰਬੰਧ ਕੀਤੇ ਗਏ ਨੇ ਤੁਹਾਡੇ ਵੱਲੋਂ ਆਮ ਆਦਮੀ ਪਾਰਟੀ ਵੱਲੋਂ?
ਵੇਖੋ, ਰੈਲੀ ਦੇ ਵਿੱਚ ਬਹੁਤ ਵੱਡਾ ਪੰਡਾਲ ਜਿਹੜਾ ਉਹ ਲੱਗ ਰਿਹਾ ਤੇ ਪੰਡਾਲ ਦੇ ਨਾਲ ਲੱਗਣ ਤੋਂ ਬਾਅਦ ਸਾਰਾ ਪ੍ਰਬੰਧ ਰੋਟੀ ਦਾ, ਚਾਹ ਪਾਣੀ ਦਾ ਸਾਰਾ ਪ੍ਰਬੰਧ ਹੈ। ਜਿਹੜੇ ਬਾਹਰੋਂ ਟਰੈਕਟਰ ਟਰਾਲੀਆਂ ਆਉਣੀਆਂ ਨੇ, ਉਹਨਾਂ ਦਾ ਸਾਰਾ ਪਾਰਕਿੰਗ ਦਾ ਜਿਹੜਾ ਸਾਈਡਾਂ ਤੇ ਪ੍ਰਬੰਧ ਕੀਤਾ, ਜਿਸ ਸਾਈਡ ਤੋਂ ਆਉਣੀਆਂ ਉਹਨਾਂ ਦੀਆਂ ਪਾਰਕਿੰਗ, ਉਹਨਾਂ ਦੇ ਗੇਟ, ਸਾਰਿਆਂ ਨੂੰ ਕੋਈ ਮੁਸ਼ਕਲ ਨਹੀਂ, ਰੁਕਾਵਟ ਕੋਈ ਨਹੀਂ ਸ- ਰਸਤੇ 'ਚ ਕਿਸੇ ਨੂੰ ਪੈਣ ਦੇਣੀ। ਬੜੇ ਲੋਕੀ ਸੁਚੱਜੇ ਢੰਗ ਨਾਲ ਜਿਹੜੇ ਉਹ ਰੈਲੀ 'ਚ ਪਹੁੰਚਣਗੇ।
ਸਰ, ਜਿੱਦਾਂ ਗਰਮੀ ਦਾ ਪੂਰਾ ਜ਼ੋਰ ਆ, ਕਿੱਦਾਂ ਦੇ ਪ੍ਰਬੰਧ?
ਵੇਖੋ, ਸਾਰੇ ਪੱਖੇ ਹਰ ਪੋਲ ਦੇ ਨਾਲ ਡਬਲ ਡਬਲ ਪੱਖਾ ਲਾਇਆ, ਤਾਂ ਮੈਨੂੰ ਲੱਗਦਾ ਪ੍ਰਮਾਤਮਾ ਸੱਚੇ ਪਾਤਸ਼ਾਹ ਵੈਸੇ ਹੀ ਕਿਰਪਾ ਕਰਨਗੇ ਵੀ ਮੌਸਮ ਕੱਲ ਮੈਨੂੰ ਇੰਨੀ ਉਮੀਦ ਹੈ ਕਿ ਠੰਡਾ ਰਹੂਗਾ।
ਠੰਡਾ ਰਹੂ। ਕੀ ਮੈਸੇਜ ਦੇਣਾ ਚਾਹੁੰਦੇ ਆਪਣੀ ਪਾਰਟੀ ਨੂੰ, ਵਰਕਰਾਂ ਨੂੰ?
ਮੈਂ ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਸਰਦਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਨੂੰ ਪਿਆਰ ਕਰਨ ਵਾਲੇ ਲੋਕ ਹੈ, ਜਿਹੜੇ ਪੰਜਾਬ ਦੇ ਦਿਲਾਂ ਦੀ ਧੜਕਣ ਆ, ਉਹਨਾਂ ਨੇ ਕੱਲ ਉਚੇਚੇ ਤੌਰ ਤੇ ਪਹਿਲੀ ਫੇਰੀ ਜਿਹੜੀ ਹੈ ਮੁੱਖ ਮੰਤਰੀ ਬਣਨ ਤੋਂ ਬਾਅਦ ਡੇਰਾ ਬਾਬਾ ਨਾਨਕ ਚ ਆ ਰਹੇ ਨੇ। ਮੈਂ ਸਾਰਿਆਂ ਨੂੰ ਅਪੀਲ ਕਰਦਾ ਹੱਥ ਬੰਨ੍ਹ ਕੇ ਕਿ ਵੱਡੀ ਗਿਣਤੀ ਚ ਆਣ ਕੇ ਤੁਸੀਂ ਇਸ ਰੈਲੀ ਨੂੰ ਕਾਮਯਾਬ ਕਰੋ। ਤੇ ਮੇਰੇ ਖਿਆਲ ਵੀ ਬੜੀ ਵੱਡੀ ਕਿਸਮਤ ਆ ਡੇਰਾ ਬਾਬਾ ਨਾਨਕ ਦੀ, ਕਿਸੇ ਇਲਾਕੇ 'ਚ ਸੀਐਮ ਦਾ ਆਉਣਾ ਹੈ, ਬਹੁਤ ਵੱਡੀ ਗੱਲ।
ਟਾਈਮਿੰਗ ਕੀ ਹੋਏਗਾ ਇਸ ਰੈਲੀ ਦਾ?
ਟਾਈਮਿੰਗ ਦੋ ਤੋਂ ਢਾਈ ਵਜੇ ਤੱਕ, ਵੱਧ ਤੋਂ ਵੱਧ ਤਿੰਨ ਵਜੇ ਤੱਕ ਜਿਹੜੇ ਸੀਐਮ ਸਾਹਿਬ ਨੇ ਉਹ ਪੰਡਾਲ 'ਚ ਆ ਜਾਣਗੇ।
ਠੀਕ ਹੈ।
ਧੰਨਵਾਦ।
India Crime News, जुल्म के खिलाफ जंग। आप देख रहे हैं India Crime News.